ਹੈਗਾ ਕਿੱਥੇ? ਇਹ ਕਾਰ ਸਪੈਸ਼ਲ ਬਣਾਈ ਹੋਊਗੀ ਕਿ ਨਹੀਂ? ਲਓ ਵੀ ਦੋਸਤੋ, ਇਹ ਸੀ ਮੌਤ ਦਾ ਖੂਹ। ਬਹੁਤ ਵਧੀਆ ਖੇਲ ਵਿਖਾਇਆ ਮੁੰਡਿਆਂ ਨੇ, ਭਾਊ ਨੇ ਕਮਾਲ ਕਮਾਲ ਕਰਦੀ ਆ। ਇੱਕ ਤਾਂ ਡੀਜੇ ਲਾਉਣ ਦੇ ਲਾਗੇ ਕਾਪੀਰਾਈਟ ਆ ਜਾਂਦਾ ਯਾਰ ਮੁੜ ਕੇ ਇਹ YouTube ਤੇ ਪਾਈ ਹੈ। ਇੱਧਰ ਹੈਗਾ ਜੇ ਭੁੱਲ ਭੁਲਈਆ, ਵਿੱਚ ਵੜ ਜਾਈਦਾ, ਬਾਹਰ ਨਿਕਲਣ ਨਹੀਂ ਜਾਂਦਾ ਕਿੰਨਾ ਕਿੰਨਾ ਚਿਰ।
ਹੈਲੋ, ਹਾਂਜੀ, ਮੈਚ ਖੇਡਣ ਲੱਗਾ ਜੀ ਗੱਤਕਾ ਖੇਡ ਸਾਈਡ ਪਹਿਲਵਾਨ।
ਬਹੁਤ ਹੀ ਵਧੀਆ ਵਾ ਸਾਡਾ ਪਿੰਡ ਆ। ਸਾਡੇ ਪਿੰਡ ਦੇ ਵਿੱਚ ਸਾਢੇ ਅੱਠ ਸੌ ਰੁਪਈਆ ਫੀਸ ਆ। ਸਾਢੇ ਅੱਠ ਸੌ ਰੁਪਈਆ ਫੀਸ ਦੇ ਕੇ ਲਗਭਗ ਸਾਰੀ ਦਿਹਾੜੀ ਜੋ ਮਰਜ਼ੀ ਖਾਓ ਪੀਓ, ਖੇਲ ਦੇਖੋ।
ਹੈਲੋ, ਹਾਂਜੀ, ਮੈਚ ਖੇਡਣ ਲੱਗਾ ਜੀ ਗੱਤਕਾ
ਸਾਰੇ ਖੇਲ ਹੈਗੇ, ਟੋਟਲੀ ਟੋਟਲੀ ਖੇਲ ਹੈਗੇ ਸਾਰੇ।
ਗੱਤਕਾ ਸ਼ੁਰੂ ਹੋਣ ਜਾ ਰਿਹਾ ਜੀ।